ਜੈ ਹਿੰਦ ਸਾਥੀਓ, ਮੈਂ Sandeep Saini ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਆਪਣੀ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਦੀਵਾਲੀ ਦੇ ਤਿਉਹਾਰ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਪਰਮਪਿਤਾ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਡੇ ਸਾਰਿਆਂ ਦੇ ਜੀਵਨ 'ਚ ਖੁਸ਼ਹਾਲੀ ਲੈ ਕੇ ਆਵੇ, ਪ੍ਰਮਾਤਮਾ ਸਾਡੇ 'ਚ ਆਪਸੀ ਭਾਈਚਾਰਕ ਸਾਂਝ ਵਧਾਵੇ ਤੇ ਪ੍ਰਮਾਤਮਾ ਸਾਡੇ ਦੇਸ਼ ਅੰਦਰ ਜਿਹੜੀਆਂ ਕੁਰੀਤੀਆਂ ਚੱਲਦੀਆਂ, ਉਹਨਾਂ ਨੂੰ ਖਤਮ ਕਰਕੇ ਇੱਕ ਉਜਵਲ ਦੀਵਾਲੀ ਵਾਲੇ ਪਾਸੇ ਨੂੰ ਸਾਨੂੰ ਲੈ ਕੇ ਜਾਵੇ। ਆਓ ਮਿਲ ਕੇ ਪ੍ਰਣ ਕਰੀਏ ਕਿ ਆਪਣੇ ਦੇਸ਼ ਨੂੰ ਭ੍ਰਸ਼ਟਾਚਾਰ ਮੁਕਤ, ਆਪਣੇ ਦੇਸ਼ ਨੂੰ ਸਮਾਜਿਕ ਕੁਰੀਤੀਆਂ ਵਿਰੁੱਧ, ਆਪਣੇ ਦੇਸ਼ ਨੂੰ ਇੱਕ ਇਹੋ ਜਿਹੀ ਤਰੱਕੀਸ਼ੀਲ ਮੁਲਕ ਵਾਲੇ ਪਾਸੇ ਨੂੰ ਲੈ ਕੇ ਜਾਣਾ ਵਾ, ਜਿਸ ਨਾਲ ਹਰ ਇਨਸਾਨ ਦੇ ਚਿਹਰੇ ਤੇ ਖੁਸ਼ਹਾਲੀ ਹੋਵੇਗੀ ਤੇ ਹਰ ਇਨਸਾਨ ਮੁਕੰਮਲ ਤੌਰ ਤੇ ਦੀਵਾਲੀ ਦਾ ਆਨੰਦ ਮਾਣੇਗਾ। ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ ਤੁਹਾਨੂੰ ਦੀਵਾਲੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਵਿਸ਼ਵਕਰਮਾ ਦਿਵਸ ਆ ਰਿਹਾ, ਉਹਦੀ ਵੀ ਤੁਹਾਨੂੰ ਲੱਖ ਲੱਖ ਮੁਬਾਰਕਬਾਦ, ਭਾਈ ਦੂਜ ਦੀ ਲੱਖ ਲੱਖ ਮੁਬਾਰਕਬਾਦ ਤੇ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ ਵਾ, ਉਹਦੀ ਵੀ ਤੁਹਾਨੂੰ ਲੱਖ ਲੱਖ ਮੁਬਾਰਕਬਾਦ। ਔਰ ਇਹੀ ਆਸ ਕਰਦਾ ਕਿ ਪ੍ਰਮਾਤਮਾ ਤੁਹਾਡੇ ਸਾਰੇ ਜੀਵਨ 'ਚ ਖੁਸ਼ਹਾਲੀ ਰੱਖੇ, ਪ੍ਰਮਾਤਮਾ ਸਾਡੇ 'ਚ ਆਪਸੀ ਏਕਤਾ ਰੱਖੇ, ਪ੍ਰਮਾਤਮਾ ਮੇਰੇ ਦੇਸ਼ ਨੂੰ ਤਰੱਕੀਸ਼ੀਲ ਬਖਸ਼ੇ ਔਰ ਇਸ ਦੇਸ਼ ਅੰਦਰ ਹਰ ਇਨਸਾਨ ਖੁਸ਼ਹਾਲ ਹੋਵੇ, ਇਸ ਦੇਸ਼ ਅੰਦਰ ਸਹੀ ਅਰਥਾਂ ਦੇ ਵਿੱਚ ਸ਼੍ਰੀ ਰਾਮ ਰਾਜੇ ਦਾ ਸਥਾਪਨਾ ਹੋ ਸਕੇ, ਜਿਸ ਨਾਲ ਸਾਰਿਆਂ ਦੇ ਚਿਹਰੇ ਤੇ ਖੁਸ਼ਹਾਲੀ ਹੋਵੇ, ਸਾਰਿਆਂ ਦੇ ਜੀਵਨ ਖੁਸ਼ਹਾਲ ਹੋਵੇ। ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ। ਜੈ ਹਿੰਦ, ਜੈ ਭਾਰਤ।